ਸਤੰਬਰ ਨੂੰ ਪੂਰੀ ਸੜਕਾਂ ਦੀ ਆਵਾਜਾਈ ਰੇਲ ਦੀ ਆਵਾਜਾਈ ਪੂਰੀ ਤਰ੍ਹਾਂ ਜਾਮ ਰਹੂਗੀ ਸਰਕਾਰੀ ਤੇ ਗੈਰ ਸਰਕਾਰੀ ਸਾਰੇ ادارے ਬੰਦ ਰਹਿਣਗੇ ਲਗਭਗ ਪੰਜਾਬ ਦੀਆਂ तमाम ਜਥੇਬੰਦੀਆਂ ਵੱਲੋਂ ਸਾਨੂੰ ਸਮਰਥਨ ਆ ਗਿਆ 3 ਵੀਲਰ ਵਾਲਿਆਂ ਨੇ ਵੀ ਕੱਲ੍ਹ ਕਰਤਾ ਲਣ ਅੱਜ ਅਸੀਂ ਸਾਰੇ ਸ਼ਹਿਰ ਦੇ ਵਿੱਚ ਭੁਮਕ ਹੈ ਸਾਡੀਆਂ ਲਗਭਗ ਸਾਰੀਆਂ ਛੜਕਾ ਕਿਸੇ ਜ਼ਿਆਦਾਤਰ ਬੰਦਿਆਂ ਨੇ ਕਿਹਾ ਸਾਨੂੰ ਪਤਾ ਵਾ ਅਸੀਂ ਤੁਹਾਡੇ ਨਾਲ ਅਸੀਂ ਬੰਦ ਕਰ ਲਾਂਗੇ ਜੋ ਸਾਨੂੰ ਮਿਲਿਆ ਦੋទੀਆਂ ਨੇ ਕਿਹਾ ਅਸੀਂ ਸਵੇਰੇ ਦੁੱਧ ਨਹੀਂ ਪਾਵਾਂਗੇ ਕਿਸਾਨਾਂ ਨੂੰ ਪੀ ਲਿਆ ਦੁੱਧ ਲੈ ਕੇ ਸਵੇਰੇ ਨਹੀਂ ਆਉਣਾ ਪੀ ਨੂੰ ਸ਼ਾਮ ਨੂੰ ਲਾਓ ਕੋਈ ਵੀ ਕਿਸਾਨ ਸਬਜ਼ੀ ਲੈ ਕੇ ਨਹੀਂ ਆਊਗਾ ਪੀ ਲਿਆ ਸਾਡੀ ਸ਼ਾਮ ਨੂੰ ਮੁੜ ਕੇ ਸਬਜ਼ੀ ਜਿਹੜੀ ਸ਼ਾਮ ਨੂੰ ਮੁੜ ਕੇ ਸਬਜ਼ੀ ਲਿਆਂਦੀ ਜਾਊਗੀ ਦਾਣਾ ਮੰਡੀ ਤੇ ਸਬਜ਼ੀ ਮੰਡੀ ਬੰਦ ਰਹੂਗੀ ਹਰ ਤਰ੍ਹਾਂ ਦਾ ਮੁਕੰਮਲ ਬੰਦ ਰਹੂਗਾ ਇਹਦੇ ਨਾਲ ਜਿਹੜੇ ਇੱਥੇ ਆਪਾਂ ਪ੍ਰੋਗਰਾਮ ਕਰਨੇ ਆ ਤੁਸੀਂ 메인 ਰੋਡ ਦੇਖੋ ਇੱਕ ਤਾਂ ਬਿਆਸ ਰੇਲਵੇ ਸਟੇਸ਼ਨ ਬੰਦ ਰਹੂਗਾ ਉੱਥੇ ਜਾਮ ਹੋਊਗਾ ਇੱਕ ਰਹੀਏ ਤੋਂ ਅਗਲੇ ਬੰਨੇ ਨਰਿੰਜਨਪੁਰਾ ਪਿੰਡਾ ਉੱਥੇ ਜਾਮ ਹੋਊਗਾ ਇੱਕ ਟੋਲ ਪਲਾਜ਼ਾ ਮੰਨਾ ਵਾਲਾ ਉੱਥੇ ਜਾਮ ਹੋਊਗਾ ਇੱਕ ਗੋਲਡਨ ਗੇਟ ਤੇ ਜਾਮ ਹੋਊਗਾ ਇਹ ਤੋਂ ਕਾ ਐਸੀ ਸੜਕ ਦੇ ਕੇ ਆਪਾਂ ਜਾਈਏ ਪਰੇਟਾਰੀ ਨੂੰ ਤੇ ਟੋਲ ਪਲਾਜ਼ਾ ਛੱਡਣ ਆ ਉੱਥੇ ਜਾਮ ਹੋਊਗਾ ਸਾਡਾ ਇਹ ਤੋਂ ਕਾ ਹਾਂ ਜੇ ਉਧਰ ਹੀ ਗੱਲ ਕਰੀਏ ਅ ਮੈਤਾ ਚੌਂਕ ਦੇ ਵਿੱਚ ਜਾਮ ਹੋਊਗਾ ਇਹ ਤੋਂ ਗਾ ਖਜ਼ਾਲਾ ਅੰਮ੍ਰਿਤਸਰ ਨੂੰ ਹੁੰਦਾ ਉੱਥੇ ਜਾਮ ਲੱਗੂਗਾ ਸਾਡੇ ਵੱਲੋਂ ਔਰ ਇਹਦੇ ਨਾਲ ਦੀ ਨਾਲ ਜਿਸ ਤਰ੍ਹਾਂ ਕਥੂ ਨੰਗਲ ਟੋਲ ਪਲਾ ਜਾ ਉਹਥੇ ਵੀ ਜਾਮ ਹੋਊਗਾ ਉਸੇ ਸੜਕ ਦੇ ਉੱਤੇ ਔਰ ਜਿਹੜੀ ਜੰਮੂ ਵਾਲੀ ਰੇਲ ਆ ਉਹ ਆਪਣਾ ਹੈਗਾ ਵਾ ਪਿੰਡ ਬਜ਼ੁਰਗ ਆਪਣਾ ਲਈ ਜਹਾਂਗੀਰ ਉੱਥੇ ਜਾਮ ਲੱਗੂਗਾ ਜਿਹੜੀ ਡੇਰਾ ਬਾਬਾ ਨਾਨਕ ਵਾਲੀ ਲੈਣ ਆ ਉੱਥੇ ਪਿੰਡ ਬੰਦੇੜ ਕਲਾ ਲਾ ਕੇ ਸੜਕ ਤੇ ਰੇਲ ਵੀ ਜਾਮ ਹੋਊਗੀ। ਉਸੇ ਜਾਮ ਕਰਾਂਗੇ। ਇਹ ਤੋਂ ਗਾਂ ਜਿਹੜੀ ਰਮਦਾਸ ਵਾਲੀ ਆ ਉਹ ਗੱਗੋਮਾਲ ਵੀ ਜਾਮ ਹੋਊਗਾ। ਗੁਜਰਪੁਰਾ ਪਿੰਡ ਆ ਉਹ ਜਿਹੜੀ ਮੇਨ ਰੂਟ ਆ ਉੱਥੇ ਵੀ ਜਾਮ ਹੋਊ। ਚਮਿਆਰੀ ਚ ਵੀ ਜਾਮ ਹੋਊ। ਅਜਨਾਲਾ ਮੇਨ ਚੌਕ ਜਾਮ ਰਹੂਗਾ। ਇਹ ਤੋਂ ਗਾਂ ਆ ਜੋ ਇੱਧਰ RAM TIR RAM TIR ਤੇ ਵਿੱਚ ਮੇਨ ਜਾਮ ਹੋਊਗਾ। ਇਹ ਤੋਂ ਗਾਂ ਲਗਭਗ ਇੱਥੇ ਹੋ ਗਿਆ। ਇਹ ਗੁਰੂ ਕਾ ਬਾਗ ਏਰੀਆ ਚ ਵੀ ਆਪਾਂ ਬਸ਼ੋਵਾ ਇੱਕ ਹੈਗਾ ਫਤਿਹਗੜ੍ਹ ਚਨਾਲਾ ਰੋਡ। ਉੱਥੇ ਵੀ ਜਾਮ ਲੱਗੂਗਾ। ਇਧਰਲੇ ਪਾਸੇ ਜਿਹੜੀ ਤਰਨਤਾਰ ਨੂੰ ਮੇਨ ਰੂਟ ਜਾ ਰਹੀ ਹੈ ਬੰਡਾਲਾ ਪਿੰਡ ਲਾ ਕੇ ਉੱਥੇ ਜਾਮ ਹੋਊਗਾ ਇੱਧਰ ਅੰਮ੍ਰਿਤਸਰ ਤੋਂ ਤਰਨਤਾਰ ਜਾ ਰਹੇ ਆ ਚੱਬਾ ਪਿੰਡ ਲਾ ਕੇ ਜਾਮ ਹੋਊਗਾ ਇੱਧਰੋਂ ਚਭਾਲ ਰੋਡ ਤੇ ਵੀ ਜਾਮ ਹੋਊਗਾ ਤਾਂ ਲਗਭਗ ਮੈਂ अनेका ਕਹਿ ਲਵਾਂ ਵੀ ਮੈਂ ਗਿਣ ਕੇ ਬਾਅਦ ਚ ਦੱਸ ਦਊਗਾ ਵੀ 30 40 ਸ਼ੜਕਾਂ ਤੇ ਜਾਮ ਉਧਰ ਮਜੀਠੇ ਵਾਲੇ ਪਾਸੇ ਜਿਹੜਾ ਮਜੀਠਾ ਰੋਡ ਆ ਬਡਾਲੇ ਵਟਾਲ ਪੋਮਾ ਵਡਾਲਾ ਪਿੰਡ ਆ ਉੱਥੇ ਜਾਮ ਹੋਊਗਾ ਅਰੇ ਤੋਂ ਕਹਾ ਮਜੀਠਾ ਟੱਪ ਕੇ ਨੰਗਲ ਪਨਵਾ ਉੱਥੇ ਵੀ ਜਾਮ ਹੋਊਗਾ ਉਹ ਉਹ ਤੋ ਮੈਨੂੰ ਲੱਗਦਾ ਇਹਦੋਂ ਦਾ ਕੋਟਲਾ ਗੁਜਰਾ ਸੰਗਤਪੁਰਾ ਰੋਡ ਤੇ ਜਾਮ ਹੋਊਗਾ ਲਗਭਗ 30 40 ਛੜਕੀ ਜਾਮ ਹੋਣਗੇ ਔਰ ਲਗਭਗ ਜਿਹੜੀਆਂ ਰੇਲਾਂ ਵਾਂ ਅਸੀਂ ਪੂਰੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਜਿਹੜਾ ਬਾਹਰੋਂ ਆ ਰਹੀਆਂ ਉਧਰੋਂ ਸ਼ੰਭੂ ਬਾਡਰ ਹਰਿਆਣਾ ਕੱਟਿਆ ਜਾਊ ਉਧਰਲੇ ਪਾਸੇ ਪੰਚਕੂਲਾ ਕੱਟਾਂਗੇ ਇੱਧਰ ਆ ਰਿਹਾ ਰਾਸਤਾਨ ਇਧਰੋਂ ਕੱਟ ਦਾਂਗੇ ਉਧਰ ਆਪਣਾ ਜਿਹੜਾ ਗਰਦਾਸਪੁਰ ਤੋਂ ਅੱਗੇ ਆਪਣਾ ਸ਼ਹਿਰ ਆ ਪਠਾਨਕੋਟ ਉਧਰੋਂ ਕੱਟ ਦਾਂਗੇ ਤੋ ਬਾਹਰੋਂ ਕੋਈ ਰੇਲ ਇੰਟਰ ਨਹੀਂ ਕਰੂਗੀ ਠੀਕ ਆ ਠੀਕ ਹੈ ਜੀ ਹਾਂ ਜੀ ਹਾਂ ਜੜੀਆਂ ਐਮਰਜੈਂਸੀ ਸੇਵਾਵਾਂ ਬਹਾਲ ਰੱਖੀਆਂ ਆਪਾਂ ਐਮਰਜੈਂਸੀ ਸੇਵਾਵਾਂ ਦੇ ਵਿੱਚ ਇੱਕ ਬੇਨਤੀ ਆ ਵੀ ਜਿਹੜੀ ਮੈਡੀਕਲ ਸੇਵਾ ਵਾ ਉਹ ਬਹਾਲ ਰਹੂਗੀ ਇਹ ਤੋਂ ਘਾਹ ਜਿਹੜਾ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ ਲਾੜਾ ਲਾੜੀ ਉਹ ਬਿਲਕੁਲ ਨਹੀਂ ਢੱਕਾਂਗੇ ਜਿਹੜੇ 에ਰਪੋਰਟ ਦਾ ਜ਼ਰੂਰੀ ਜਾਣ ਵਾਲਾ ਬੰਦਾ ਉਹਨੂੰ ਨਹੀਂ ਰੋਕਿਆ ਜਾਊਗਾ ਔਰ ਵੈਸੇ ਵੀ ਕੋਈ ਜ਼ਰੂਰੀ ਨਿਕਲਾ ਕਿਸੇ ਮੁੰਡੇ ਨੂੰ ਨੇ ਕਿਹਾ ਵੀ ਮੇਰਾ ਨੌਕਰੀ ਲਈ ਕੋਈ ਇੰਟਰਵਿਊ ਕਰਾ ਹੈਗੀ ਆ ਜਾਬਲ ਤਾਂ ਉਧਰ ਵਿਦਿਗਦਾਰੇ ਬੰਦ ਹੈਗੇ ਆ ਫਿਰ ਵੀ ਜੇ ਹੋਊਗੀ ਉਤਰਾ ਸਾਡੀ ਅਪੀਲ ਹੈ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਜਿੱਥੇ-ਜਿੱਥੇ ਸਾਡੇ ਮੋਰਚੇ ਲੱਗਦੇ ਲੰਗਰ ਪਹਚਾਓ ਠੀਕ ਹੈ ਜੀ ਇਹ ਦੂਸਰੀ ਬੇਨਤੀ ਹੈ ਜਨੇ ਧਾਰਮਿਕ ਪ੍ਰਚਾਰਕ ਆ ਉਹ ਬੰਦ ਦੀ ਕਾਲ ਨੂੰ ਪ੍ਰਚਾਰ ਪ੍ਰੋਪਗੈਂਡ ਦੇ ਵਿੱਚ ਸ਼ਾਮਲ ਹੋਣ ਉਦੋਂ ਕਹਾ ਜਿਹੜੇ ਆਪਣੇ ਗਾਇਕ ਹੈ ਲੋਕ ਗਾਇਕ ਪੰਜਾਬੀ ਗਾਇਕਾ ਬੜੀ ਸਪੋਰਟ ਕਰ ਰਹੇ ਉਹ ਸਾਡਾ ਹਮਾਇਤ ਕਰਨ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ ਇਹ ਤੋਂ ਕਹਾ ਜਿਹੜੇ ਸਪੋਰਟਸ ਕਲੱਬ ਆ ਉਹ ਸਹਿਯੋਗ ਕਰਨ ਅਸੀਂ ਟੋਟਲ ਜਿੰਨੇ ਵੀ ਸ਼ਹਿਰੀ ਨੇ 3 ਕਰੋੜ ਪੰਜਾਬੀ ਨੇ ਸੰਸਥਾਵਾਂ ਅੱਡ ਅੱਡ ਨੇ ਨਾਂ ਲੈਣ ਨੂੰ ਰੈਹਿੰਦੇ ਉਹਨਾਂ ਕੋਲੇ ਸਹਿਯੋਗ ਦੀ ਮੰਗ ਕਰਦੇ ਆ ਸਾਨੂੰ ਪਤਾ ਐ ਬਗੈਰ ਕਿਸੇ ਹੁਜਤ ਦੇ ਪੂਰਾ ਪੰਜਾਬ 3 ਕਰੋੜ ਪੰਜਾਬੀ ਜਾਮ ਕਰਨਗੇ ਅਰ ਮੋਦੀ ਕਰਨ ਬਹੁਤ ਜ਼ਿਆਦਾ ਵੇਖੋ ਇੰਨਾ ਕਿਤਾਸ ਵੀ ਨਹੀਂ ਹੈਗੀ ਦੇਖੋ ਜਦੋਂ ਪਤਾ ਲੱਗਿਆ ਪੰਜਾਬ ਨੂੰ ਕਿ ਇਹ ਹਮਲਾ ਕੱਲਾ ਕਿਸਾਨ ਮਜ਼ਦੂਰ ਤੇ ਨਹੀਂ ਹੈ ਜੇ ਇਹੇ ਮਾਰੇਗੇ ਖੇਤੀਬਾੜ ਤੇ ਖੇਤੀ ਤੇ ਆਧਾਰ ਤੇ ਆ ਨਾ ਸਾਰਾ ਪੰਜਾਬ ਜੇ ਖੇਤੀ ਮਾਰੀ ਗਈ ਤੇ ਸਾਰੇ ਮਾਰੇ ਜਾਣਗੇ ਤਾਂ ਵਿਆਪਕ ਰੂਪ ਵਿੱਚ ਸਮਰਥਨ ਮਿਲ ਰਿਹਾ ਜੋ ਬੰਦ ਕਰਨ ਵਾਸਤੇ ਵੀ ਕੋਈ ਦੇਖੋ ਅਸੀਂ ਪ੍ਰਚਾਰ ਅੱਜ ਕਰ ਰਹੇ ਆਂ ਵੈਸੇ ਸਾਡੀਆਂ ਟੀਮਾਂ ਕੁੱਟਣ ਗਿਆ ਸਹਿਯੋਗ ਕਰਨ ਗਿਆ ਮੈਨੂੰ ਲੱਗਦਾ ਮੁਕੰਮਲ ਬੰਦ ਹੋਊਗਾ ਸਵੈ ਇੱਛਾ ਦੇ ਨਾਲ ਕੋਈ ਜ਼ਬਰਦਸਤੀ ਅਸੀਂ ਕਦੀ ਨਹੀਂ ਕਰਦੇ ਹੁੰਦੇ ਲਗਭਗ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਸਵੇਰੇ 7 ਤੋਂ ਲੈ ਕੇ ਸ਼ਾਮ 4 ਵਜੇ ਦੇ ਵਿੱਚ ਪੂਰੀ ਤਰ੍ਹਾਂ ਮੁਕੰਮਲ ਬੰਦ ਹੋਊਗਾ ਜੋ ਅਸੀਂ ਕਰ ਰਹੇ ਹਾਂ ਬੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਦੇ ਬਾਰੇ ਇੱਕ ਪਲੇਨ ਮੋਟ ਨੇ ਪੰਜਾਬ ਸਰਕਾਰ ਕੋਲ ਜਵਾਬ ਮੰਗਿਆ ਕੱਲ੍ਹ ਦੇਖੋ ਕ੍ਰਿਟੀਕਲ ਹੈ ਉਹਨਾਂ ਦੀ ਸਿਹਤ ਬਾਕੀ ਹਾਕਮ ਜੜੇ ਨੇ ਉਹ ਅਦਾਲਤਾਂ ਵਿੱਚ ਮਸਲੇ ਨੂੰ ਲਿਜਾਉਣਾ ਚਾਹੁੰਦੇ ਨੇ ਅਦਾਲਤਾਂ ਤੇ ਮੋਢੇ ਤੇ ਰੱਖ ਕੇ ਜੋ ਉਹਨਾਂ ਦੇ ਮਨ 'ਚ ਹੈਗੀ ਆ ਪੰਜਾਬ ਸਰਕਾਰ ਕੇਂਦਰ ਕੋ ਘੱਟ ਨਹੀਂ ਗਈ ਤੇ ਕੇਂਦਰ ਪੰਜਾਬ ਕੋ ਘੱਟ ਨਹੀਂ ਗਿਆ ਸਾਰੀਆਂ ਸਰਕਾਰਾਂ ਉੱਤੇਦਾਰ ਹਮੇਸ਼ਾ ਕਹਿੰਦੇ ਵੀ ਆਪਾਂ ਪਹਿਲੀ ਕਿਸਾਨ ਆ ਬਾਅਦ ਚ ਨਹੀਂ ਨਹੀਂ ਉਹ ਗੱਲਾਂ ਕੀਤਾ ਕੁਛ ਨਹੀਂ ਹੁੰਦਾ ਜੀ ਕਹਿੰ ਲੋ ਕਿਸਾਨ ਆ ਜਿਹੜੇ ਇੱਧਰ ਭੱਜਦੇ ਆ ਚਲੋ ਕਨੌਰੀ ਬਾਦਰ ਹੱਕਾਂ ਉਹਨਾਂ ਦਾ ਚਲੇ ਜਾਣ ਮੈਨੀਆਂ ਦਾ ਉਹ ਦਿੱਲੀ ਕਿਉਂ ਨਹੀਂ ਜਾਂਦੇ ਹੈਗੇ ਐਮਐਲਏ ਲੈ ਕੇ ਉਹ ਪੀਓ ਪੀਪੀਓ ਮੋ ਆਫਿਸ ਬੈਠੇ ਨਾ ਜਾ ਕੇ ਪ੍ਰਧਾਨ ਮੰਤਰੀ ਤੇ ਦਬਾਅ ਪਾਉਣ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ ਪਰ ਕਈ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਕਿ ਢੱਲੇਵਾਲ ਸਾਹਿਬ ਦੇ ਜੇ ਮਾਰਕ ਮਾਰ ਲਓ ਉਨੀ ਕੀ ਹਿੰਦੀ ਆ ਉਹਨਾਂ ਦੇ ਸ਼ਰੀਰ ਦੇ ਨਾਲ ਤੇ ਉਹਦਾ ਜਿਹੜਾ ਹੈ ਉਹਦੇ ਖਮਿਆਜਾ ਜਿਹੜਾ ਪੰਜਾਬ ਨੂੰ ਮਾੜੇ ਹਾਲਾਤਾਂ ਦੇ ਨਾਲ ਭੁਗਤਣਾ ਪਏਗਾ ਇਹ ਤੁਹਾਡੀ ਜਥੇਬੰਦੀਆਂ ਦੇ ਲੋਕ ਕਹਿ ਰਹੇ ਕੋਈ ਨਹੀਂ ਨਹੀਂ ਮੈਨੂੰ ਨਹੀਂ ਕਰਨਾ ਚਾਹੀਦਾ ਤੁਸੀਂ ਇਹਨੂੰ ਕਿੱਦਾਂ ਵੇਖਦੇ ਮੈਨੂੰ ਨਹੀਂ ਲੱਗਦਾ ਪੰਜਾਬ ਨੇ ਬੜੇ ਦੌਰ ਦੇਖੇ ਆ ਠੀਕ ਆ ਪੰਜਾਬੀ ਬੜੇ ਪੀਸਫੁਲ ਆ ਸ਼ਾਂਤਮਈਆ ਬਾਈਬਲ ਕਲਾਂ ਗੋਲੀकांड ਹੋਇਆ ਸਭ ਤੋਂ ਵੱਡਾ ਸਿਕਾ ਉਹ ਆਪਣੇ ਰੋਸ ਵੀ ਜ਼ਾਹਰ ਕੀਤਾ ਇਹੋ ਜਿਹੇ ਹਾਲਾਤ ਨਹੀਂ ਹੈਗੇ ਜਿਵੇਂ ਦੂਜੇ ਡਬਲ ਇੰਜਨ ਵਾਲੀ ਸਰਕਾਰ ਤੇ ਹੁੰਦੇ ਆ ਤੋਂ ਬੜੇ ਬੜੇ ਪ੍ਰੋਟੈਸਟ ਹੋਇਆ ਕੁਝ ਵੀ ਹੋਊ ਪੰਜਾਬ ਨੇ ਸ਼ਾਂਤਮਈ ਰਹਿਣਾ ਉਹਨੂੰ ਡੈਮੋਕਰੇਟਿਕ ਤਰੀਕਾ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈਗਾ ਵਾ ਇਹ ਸਰਕਾਰ ਵੀ ਦਿਖ ਰਹੀ ਆ ਜੇ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੁੰਦੀ ਉਹਦੀ ਜ਼ਿੰਮੇਵਾਰ ਮੋਦੀ ਸਰਕਾਰ ਹੋ ਅਰ ਐਸਕੇਮ ਨੇ ਤੁਹਾਨੂੰ ਕਿਉਂ ਸਪਰਸ਼ ਨਹੀਂ ਦਿੱਤਾ ਦੋਵੇਂ ਦੋਵੇਂ ਫਾਰਮਾਂ ਦੋ ਗੱਲਾਂ ਮੈਂ ਇੰਨੀ ਕਹਿੰਦਾ ਇਹ ਤਾਂ ਐਸਕੇਮ ਦਾ ਸਕਦਾ ਪਰ ਐਸਕੇਮ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਆਉਣ ਵਾਲੇ ਬੰਦ ਦੇ ਵਿੱਚ ਸਹਿਯੋਗ ਕਰ ਰਹੀਆਂ ਹੈਗੀ ਤੇ ਡਾਕਟਰ ਮਨਮੋਹ ਸਿੰਘ ਕੱਲ ਜਿਹੜੇ ਚਲੇ ਗਏ ਨੇ ਹਾਂ ਦੇਖੋ ਸਾਡੇ ਪਰ